ਮੈਂ ਹਰਦੀਪ ਸਿੰਘ ਭੰਗਾਲੀ, ਦਾਸ ਦੇ ਨਗਰ ਤੋਂ ਹੀ। ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ, ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ ਦੋ ਸਾਲ ਪਹਿਲਾਂ ਆਜ਼ਾਦ ਵੀਜ਼ੇ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ। ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ, ਇਹਨਾਂ ਦੇ ਬੇਟੇ ਨੇ। ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ, ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੇ ਉਹ ਬੱਚੇ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਨੇ। ਫਿਰ ਅਸੀਂ ਕੁਝ ਦੇਰ ਬਾਅਦ ਪਤਾ ਸਾਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਆ ਮਨਜਿੰਦਰ ਸਿੰਘ, ਇਹਨਾਂ ਦਾ ਬੇਟਾ, ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ, ਉਹਦਾ ਫਾਈਲ ਨੰਬਰ ਹੈਗਾ ਆ ਬਾਹਠ ਗਿਆਰਾਂ। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸ ਬੀ ਓਬਰਾਏ ਜੀ ਤੋਂ ਇਹੀ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਇਹਦੀ ਮਦਦ ਕੀਤੀ ਜਾਵੇ ਕਿ ਦੋ ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ। ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ। ਅੱਜ ਜੇ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜੇ ਵੀ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ। ਅਸੀਂ ਇਹੀ ਅਪੀਲ ਕਰਦੇ ਹਾਂ, ਸਾਨੂੰ ਬੜੀ ਆਸ ਆ ਭਾਰਤ ਸਰਕਾਰ ਤੇ, ਪੰਜਾਬ ਸਰਕਾਰ ਤੇ ਔਰ ਸਰਦਾਰ ਐਸ ਬੀ ਸਿੰਘ ਓਬਰਾਏ ਤੇ, ਜੋ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰਦਾ ਆ, ਉੱਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸ ਬੀ ਓਬਰਾਏ ਜੀ ਤੱਕ ਪਹੁੰਚ ਜਾਵੇ, ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ।